ਲਓ ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਬਲੌਗ ਦੇ ਵਿੱਚ। ਇਹ ਕਾਲੀਆਂ ਸ਼ਕਲਾਂ ਦੀ ਹਵਾ ਦਰਸਾ ਰਹੀ ਹੋਵੇਗੀ ਕਿ ਯਾਰ ਸੌਦਾ ਕੱਢ ਲਿਆ। कितना कितना कोयला सड़ जाता है। ਖੜਕਾ ਹੋ ਰਿਹਾ, ਸਕ੍ਰੈਪ ਲੋਡ ਹੋ ਰਹੀ ਹੈ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਪੋਕਲੈਨ ਆ ਜਿਹੜੀ, ਉਹ ਸਕ੍ਰੈਪ ਲੋਡਿੰਗ ਕਰਨ ਲਈ ਬਿਲਕੁਲ ਤਿਆਰ ਆ। ਗੱਡੀ ਆਪਣੀ ਪੁਆਇੰਟ ਤੇ ਲਾ ਦਿੱਤੀ ਆ, ਪਰ ਦੇਖ ਕੇ ਲਾਉਣੀ ਪੈਂਦੀ ਆ, ਥੱਲੇ ਲੋਹਾ ਲੱਪਾ, ਕਈ ਵਾਰੀ ਟਾਇਰ ਖਰਾਬ ਹੋਣ ਦਾ ਡਰ ਰਹਿੰਦਾ। ਚਲੋ ਦਿਨ ਆ, ਬਹੁਤ ਵਧੀਆ ਗੱਲ ਆ ਹਨਾ ਕਿ ਦਿਨੇ ਦਿਨੇ ਆਪਣੀ ਗੱਡੀ ਆ ਜਿਹੜੀ ਭਰ ਜੂਗੀ। ਪਰ ਆਹ ਦੇਖੋ ਬਈ, ਸਮਾਨ ਬਹੁਤ ਮੋਟਾ, ਡਰ ਲੱਗਦਾ ਕਈ ਵਾਰੀ ਕੋਈ ਫਰਸ਼ ਦੇ ਵਿੱਚ ਦੀ ਨਾ ਨਿਕਲ ਜੇ ਹਨਾ, ਪਰ ਫਰਸ਼ ਤੋਂ ਤਾਂ ਬਚਤ ਰਹੀ। ਸੋ ਦੋਸਤੋ, ਇਹ ਗੱਡੀਆਂ ਭਰੀਆਂ ਹੋਈਆਂ ਨੇ ਤੇ ਇਹਨਾਂ ਤੇ ਹੁਣ ਜਿਹੜਾ ਇਹ ਪਹਿਲਾਂ ਜਾਣੀ ਮੋਟਾ ਮੋਟਾ ਮਾਲ ਪਾਉਂਦੇ ਨੇ, ਫਿਰ ਇਹਨਾਂ ਤੇ ਸਾਰੀਆਂ ਤਰਪਾਲਾਂ ਪੈਂਦੀਆਂ ਨੇ। ਹਵਾ ਬਹੁਤ ਜ਼ਿਆਦਾ ਚੱਲਦੀ ਕਰਕੇ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਤਰਪਾਲ ਪਾਉਣੀ, ਚਾਹੇ ਛੋਟੇ ਜਿਹੇ ਕਾਗਜ਼ ਹੀ ਪਾਉਣਾ, ਉਹ ਵੀ ਬੰਦੇ ਦੇ ਵੱਸ ਦਾ ਹੈ ਨਹੀਂ, ਕਿਉਂਕਿ ਇੱਕ ਤਾਂ ਮਾਲ ਪ੍ਰੋਪਰ ਨਾ ਹੋਣ ਕਰਕੇ ਵੀ ਬੰਦਾ ਤੁਰ ਫਿਰ ਨਹੀਂ ਸਕਦਾ। ਸੋ ਸਾਰਿਆਂ ਨੇ ਅਸੀਂ ਲੱਗ ਲਗਾ ਕੇ ਇੱਕ ਦੂਜੇ ਦੀ ਹੈਲਪ ਕੀਤੀ, ਤਰਪਾਲਾਂ ਵਗੈਰਾ ਜਿਹੜੀਆਂ ਉਹ ਪਵਾਈਆਂ ਤੇ ਦੁਬਾਰੇ ਕੰਡਾ ਕਰਾ ਕੇ ਆ ਕੇ ਜਿਹੜੀਆਂ ਉਹ ਫੇਰ ਲਾਹੀਆਂ। ਫੇਰ ਲਾਹੁਣ ਤੋਂ ਬਾਅਦ ਆ ਜਿਹੜਾ ਅਸੀਂ ਉੱਤੇ ਆ ਜਿਹੜਾ ਉਹ ਦੂਜਾ ਮਾਲ ਪਊਗਾ। ਫੇਰ ਬਾਈ ਜਿਹੜਾ ਮਾਲ ਵਗੈਰਾ ਮੰਨ ਲਓ ਤਰਪਾਲਾਂ ਹੁਣ ਅਸੀਂ ਲਾਹ ਤੇ ਹੁਣ ਬਾਈ ਦੂਜੇ ਮਾਲ ਪਾਉਣ ਦੀ ਤਿਆਰੀ ਆ। ਇਹ ਰੇਲਵੇ ਟਰੈਕ ਆ ਜੀ ਕਾਂਡਲੇ ਚੋਂ, ਜਿੱਥੋਂ ਕੋਲਾ ਵਗੈਰਾ ਲੋਡ ਹੁੰਦਾ ਤੇ ਬਹੁਤ ਹੀ ਬੁਰਾ ਹਾਲ ਆ ਇੱਥੇ ਜਿਹੜਾ ਹੋ ਜਾਂਦਾ। ਉਹ ਪਿੱਛੇ ਸ਼ਿਪ ਵਗੈਰਾ ਲੱਗਦੇ ਨੇ, ਜਿਹੜੀਆਂ ਲਾਈਟਾਂ ਚੱਲ ਰਹੀਆਂ ਨੇ। ਤੇ ਆਹ ਤੁਸੀਂ ਹਾਲਾਤ ਆ ਜਿਹੜੇ ਉਹ ਦੇਖ ਹੀ ਸਕਦੇ ਹੋ ਕਿ ਮੂੰਹ ਕਿੱਦਾਂ ਕਾਲੇ ਹੋਏ ਆ। ਤੇ ਧੌਣ ਤੇ ਦੇਖੋ ਬਾਈ ਕਿੱਦਾਂ ਕੋਲਾ ਜੰਮਿਆ ਹਨਾ, ਤੇ ਸਾਰੇ ਪਿੰਡੇ ਨੂੰ ਵੱਢ ਦਿੰਦਾ ਬਾਈ, ਬਹੁਤ ਰੁੱਖਾ ਪਾਣਾ। ਤੇ ਇੱਧਰ ਵੀਰ ਖੌਂਜਲਦਾ ਪਿਆ ਤਰਪਾਲ ਦੇ ਨਾਲ। ਸੋ ਆਪਾਂ ਇਕੱਲਾ ਛੱਡਿਆ ਨਹੀਂ ਹੈਗਾ, ਕਿਉਂਕਿ ਆਪਣੇ ਪਿੰਡ ਦੀ ਗੱਡੀ ਆ, KGC ਮਾਰਕਾ, ਤੇ ਬਾਕੀ ਬਾਈ ਆਪਣਾ ਫੋਲੋਅਰ ਆ, ਠੀਕ ਹੈ, ਡਰਾਈਵਰ ਚਾਹੇ ਬਾਹਰ ਦਾ, ਪਰ ਆਪਣਾ ਫਰਜ਼ ਬਣਦਾ ਕਿ ਇਕੱਲੇ ਬੰਦੇ ਦੀ ਆਪਾਂ ਮਦਦ ਕਰੀਏ। ਸੋ ਸਾਰੇ
ਟਾਇਰ ਹੀ ਪਾੜੂਗਾ।
ਓਹੋ ਹੋ ਹੋ, ਕਿੱਡੀਆਂ ਕਿੱਡੀਆਂ ਪੱਤੀਆਂ ਨੇ ਹਨਾ।
ਹੋਰ।
ਲਓ ਬਈ, ਇਹਨਾਂ ਦਾ ਹੋ ਗਿਆ ਲੰਚ ਟਾਈਮ।
ਇਹਨਾਂ ਨੂੰ ਚਾਹੀਦਾ ਗਾ ਵੀ ਇੱਥੇ ਮਾੜਾ ਜਿਹਾ ਖੁੰਝਾ ਖੰਝਾ ਹੀ ਕਰਕੇ ਰੱਖਣੀ ਚਾਹੀਦਾ ਟਾਇਰ।
ਤੇ ਡਰਾਈਵਰਾਂ ਤੁਹਾਨੂੰ ਪਤਾ ਹੀ ਆ ਕਿਹੜਾ ਲੰਚ ਟਾਈਮ ਹੁੰਦਾ, ਇਹ ਤਾਂ ਬੰਨ੍ਹ ਕੇ ਬਿਠਾ ਗਏ। ਅਸੀਂ ਆਏ ਆ ਤੜਕੇ ਦੇ 10 ਵਜੇ ਦੇ ਖੱਜਲ ਖੁਆਰੀ ਤੇ।
ਬਹੁਤ ਬੁਰਾ ਹਾਲ ਆ ਬਈ, ਰਾਤ ਦੇ ਘੁੰਮੀ ਜਾਂਦੇ ਇੱਥੇ।
ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ।
ਠੰਡੀ ਠੰਡੀ ਲੱਗਦੀ ਹਵਾ।
ਆਹ ਫਿਰਦੇ ਆ ਠੇਡੇ ਮਾਰਦੇ ਜਵਾਨ, ਫੁੱਟਬਾਲ ਖੇਡਦੇ ਫਿਰਦੇ ਆ ਮੈਂ।
ਵੀਰੇ ਓਏ, ਇਹ ਠੰਡੀ ਠੰਡੀ ਲੱਗਦੀ ਹਵਾ, ਨਜ਼ਾਰੇ ਆਈ ਜਾਂਦੇ, ਜਾਈ ਜਾਂਦੇ ਆ।
ਇਹ ਪਤਾ ਜਿਹੜਾ ਹੁਣ ਆਇਆ ਨਹੀਂ ਉਰੇ, ਉਹ ਬਲੌਗ ਦੇਖੂਗਾ ਨਾ, ਉਹ ਆਖੂਗਾ ਵੀ ਆਹ ਲਾਈਟਾਂ ਹੀ ਆ, ਆਹ ਬਾਹਲਾ ਘੈਂਟ ਨਜ਼ਾਰਾ ਉਰੇ ਤਾਂ। ਕਿਆ ਬਾਤਾਂ ਹੀ ਨੇ ਹਨਾ, ਵੀ ਸੁੰਦਰਤਾ ਬਹੁਤ ਆ ਇੱਥੇ ਭਾਈ। ਜਿੱਡਾ ਮਰਜ਼ੀ ਮਾਂ ਦਾ ਚੰਨ ਸੋਹਣਾ ਹੋਵੇ, ਇੱਥੋਂ ਕਾਲਾ ਹੋ ਕੇ ਹੀ ਨਿਕਲਦਾ।
ਤੈਨੂੰ ਅੱਗੇ ਮੇਰੇ ਪਿੰਡ ਆ ਕਹਿੰਦਾ, ਵਧੀਆ ਹੀ ਵਾਸਤੇ, ਮੈਂ ਕਿਹਾ ਹਾਂ।
ਚਲੋ ਚਲੋ।
ਵਧੀਆ, ਠੰਡੀ ਹਵਾ ਚੱਲਦੀ ਆ।
ਠੰਡੀ ਹਵਾ ਨਾਲ ਜੀ ਨਾ ਨਜ਼ਾਰੇ ਆਈ ਜਾਂਦੇ ਕਹਿੰਦਾ ਹਨਾ ਉਹ ਇੱਥੇ ਅੰਦਰ ਦੇ।
ਅਬੇ ਇਹਦੇ ਨਾਲ ਮਾਂਡਵੀ ਵਾਲਾ ਬੀਚ ਕਹਿੰਦੇ ਨੇ, ਉਹ ਬੜਾ ਘੈਂਟ ਆ ਕਹਿੰਦੇ ਯਾਰ। ਉਹਦਾ ਬੀਚ ਆ ਉੱਥੇ, ਮੰਨ ਲਓ ਘੁੰਮਣ ਫਿਰਨ ਵਾਲੀ ਜਗ੍ਹਾ ਹੈ। ਖੜ ਜਾ ਬਸ।
ਅਰਜੀ ਜੁੜੀ।
ਤੇ ਇਹ ਆ ਬਾਈ ਸਕ੍ਰੈਪ ਖਿੱਲਰੀ ਹੋਈ, ਜਿਹੜੀ ਕਿ ਭਰਨ ਵੇਲੇ ਥੱਲੇ ਖਿੱਲਰ ਜਾਂਦੀ ਆ, ਜਾਂ ਜਿਹੜੇ ਪਲਾਂਟ 'ਚੋਂ ਆਪਾਂ ਲੋਡ ਕਰਦੇ ਆ ਉੱਥੇ ਆਮ ਹੀ ਬਿਖਰੀ ਹੋਈ ਤੁਹਾਨੂੰ ਮਿਲ ਜੂਗੀ। ਸੋ ਇਹ ਅਸੀਂ ਪੈਰਾਂ ਨਾਲ ਪਰੇ ਕੀਤੀ ਕਿਉਂਕਿ ਬਾਈ ਟਾਇਰ ਖਰਾਬ ਹੋਣ ਦਾ ਖਤਰਾ, ਇਸ ਕਰਕੇ ਜਿਹੜਾ ਅਸੀਂ ਆ ਉਹ ਪੂਰਾ ਸੇਫਟੀ ਨਾਲ ਕੰਮ ਕੀਤਾ। ਇੱਕ ਰਾਤ ਹੋ ਚੁੱਕੀ ਆ। ਹਨੇਰੇ ਦੇ ਕਾਰਨ ਸਕ੍ਰੈਪ ਦੇ ਵਿੱਚੋਂ ਇਹ ਡਰ ਰਹਿੰਦਾ ਕਿ ਕੋਈ ਵੀ ਚੀਜ਼ ਆ ਜਿਹੜੀ ਕਿੱਲ ਪੱਤੀ ਆ ਕੋਈ ਟਾਇਰ ਦੇ ਵਿੱਚ ਲੱਗ ਸਕਦੀ ਆ ਤੇ ਟਾਇਰ ਦਾ ਜਿਹੜਾ ਉਹ ਨੁਕਸਾਨ ਹੋ ਸਕਦਾ। ਕਿਉਂਕਿ ਅੱਜ ਕੱਲ੍ਹ ਬਾਈ ਗੱਡੀਆਂ 'ਚ ਬਚਣ ਬਚਾਉਣ ਨੂੰ ਕੀ ਆ, ਜਿਹਦੇ ਕੋਲੇ ਟਾਇਰ ਤੇ ਡੀਜ਼ਲ ਬਚਾ ਲਿਆ ਹਨਾ, ਉਹ ਗੱਡੀ ਅੱਜ ਦੀ ਘੜੀ ਦੇ ਵਿੱਚ ਸਕਸੈਸਫੁਲ ਆ। ਸੋ ਇਹਨਾਂ ਚੀਜ਼ਾਂ ਦਾ ਵੀਰ ਬਣ ਕੇ ਧਿਆਨ ਰੱਖਿਆ ਕਰੋ। ਲਓ ਵੀ ਮਿੱਤਰੋ, 11 ਵੱਜ ਚੁੱਕੇ ਆ ਤੇ ਆਰਜੀ ਦੀਆਂ ਤਰਪਾਲਾਂ ਪਾ ਕੇ ਗੱਡੀ ਤੇ ਹੁਣ ਅਸੀਂ ਚੱਲੇ ਆਂ ਜੀ ਕੰਡਾ ਕਰਾਉਣ ਦੁਬਾਰਾ। ਠੀਕ ਆ ਜੀ। ਸੋ ਦੇਖਦੇ ਆ ਫਿਰ weight ਕਿੰਨਾ। Weight ਵੈਸੇ ਘੱਟ ਹੀ ਆ, ਮੈਨੂੰ ਲੱਗਦਾ ਨਹੀਂ ਵੀ ਹੋਊਗਾ। ਗੱਡੀ ਹੌਲੀ ਹੌਲੀ ਜਿਹੀ ਲੱਗੀ ਜਾਂਦੀ ਆ। ਐਂ ਬਾਈ ਇਹ ਕੁੱਤਾ ਕੰਮ ਹੁੰਦਾ, ਬੈਠਿਆਂ ਨੂੰ ਤਕਰੀਬਨ 12 ਵੱਜਣ ਵਾਲੇ ਆ। ਆਪ ਪ੍ਰਸਾਦਾ ਪਾਣੀ ਛਕ ਕੇ ਕੰਡੇ ਕੁੰਡੇ ਵਾਲੇ ਹੁਣ ਆ ਗਏ, ਹੁਣ ਕੰਡਾ ਚੱਲਿਆ। ਪਰ ਅਸੀਂ ਇੱਥੇ ਬੈਠੇ ਹਾਂ ਹੁਣ, ਲਿਬੜੇ ਤਿਬੜੇ ਇੰਨੇ ਆ, ਨਾ ਤਾਂ ਅਸੀਂ ਪੈਣ ਜੋਗੇ ਆ ਸੀਟਾਂ ਤੇ ਹਨਾ, ਤੇ ਨਾ ਬੰਦਾ ਥੱਲੇ ਉਤਰ ਕੇ ਗੇੜਾ ਦਿੰਦੇ ਆ ਤਾਂ ਫਿਰ ਕੋਲਾ ਕਾਲਾ ਜਿਹਾ ਬਹੁਤ ਉੱਡਦਾ ਬਾਈ ਹਨਾ, ਪਹਿਲਾਂ ਹੀ ਬਹੁਤ ਲਿਬੜੇ ਆ। ਤੇ ਬਸ ਤੁਸੀਂ ਹੁਣ ਕਹੋਗੇ ਵੀ ਥੋੜ੍ਹਾ ਜਿਹਾ ਥੱਲੇ ਉਤਰ ਜੇ, ਇਦੋਂ ਤਾਂ ਹੋਰ ਲਿਬੜ ਜੂ, ਪਰ ਆਪਾਂ ਸੀਟ ਤੇ ਬੈਠੇ ਆ, ਬੈਠੇ ਕਰਕੇ ਹੁਣ ਫਿਰ ਕੀ ਕਰੀਏ, ਫਿਰ ਨੀਂਦ ਆਉਣ ਲੱਗ ਜਾਂਦੀ ਆ ਨਾ। ਇੱਕ ਬੰਦਾ ਸਾਡਾ ਰੋਟੀ ਲੈਣ ਗਿਆ, ਬਾਹਾਂ ਬੂਹਾਂ ਦੇਖ ਲਓ ਕਾਲੀਆਂ ਹੋਈਆਂ ਪਈਆਂ, ਬਹੁਤ ਬੁਰਾ ਹਾਲ ਹੋਇਆ ਪਿਆ। ਇਹ ਹੁੰਦੀ ਆ ਡਰਾਈਵਰਾਂ ਦੀ ਜ਼ਿੰਦਗੀ। ਠੀਕ ਆ ਬਾਬਿਓ, ਕਰਾ ਲਈਏ ਕੰਡਾ। ਦੋ ਦੋ ਕਚੌਰੀਆਂ ਤੋਂ ਬਾਅਦ ਤਰਪਾਲਾਂ ਪਾਉਣ ਦਾ ਆਪਦਾ ਹੀ ਆਨੰਦ ਆ ਤੇ ਠੰਡੀ ਠੰਡੀ ਆਉਂਦੀ ਏ ਹਵਾ। ਹਾ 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 ਹਾ। ਕਿਆ ਨਜ਼ਾਰਾ ਹੈ, ਵਾਹ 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 ਵਾਹ। ਤਰਪਾਲਾਂ ਪਾਉਣੀਆਂ ਪੈ ਰਹੀਆਂ ਨੇ ਤੇ ਸ਼ਕਲਾਂ। ਚਾਰ ਚਾਰ ਵਾਰ ਤਰਪਾਲਾਂ ਪਾਈਆਂ, ਚਾਰ ਚਾਰ ਵਾਰ। ਪਹਿਲਾਂ ਲੋਡ ਕਰਕੇ ਲੈ ਕੇ ਜਾਓ ਜੀ, ਅੱਧਾ ਮਾਲ ਇੱਥੋਂ ਪਾਇਆ, ਅੱਧਾ ਫਿਰ ਹੋਰ ਪਾਉਣਾ। ਪਾ ਲਈ ਤਰਪਾਲ, ਲਾਹ ਲਈ ਤਰਪਾਲ, ਫਿਰ ਉੱਥੋਂ ਪਾਤਾ ਜੀ, ਜਾਓ ਚੈੱਕ ਕਰਾ ਕੇ ਆਓ। ਚੈੱਕ ਕਰਾਉਣ ਆਏ, ਵੱਧ ਗਿਆ ਜੀ, ਪਾ ਲਈ ਤਰਪਾਲ ਤੇ ਲਾਹ ਲਈ ਤਰਪਾਲ। ਫਿਰ ਹੁਣ ਫਾਈਨਲ ਫਿਰ ਕਰਾ ਕੇ ਆਏ ਆ, ਫਿਰ ਹੁਣ ਲਾਹੀਆਂ ਨੇ ਤੇ ਹੁਣ ਪ੍ਰੋਪਰ ਆ ਜਿਹੜੀਆਂ ਉਹ ਪਾਵਾਂਗੇ ਹਨਾ।
ਇਹ ਆ ਲਾਈਫ ਡਰਾਈਵਰ ਦੀ। ਨਾ, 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 ਨਾ। ਠੀਕ ਆ ਬਾਬਿਓ।
ਫਿਰ ਬਾਹਰ ਦੇਖਾਂਗੇ ਜਾ ਕੇ।
ਹਾਂ ਹਾਂ, ਬਾਹਰ, ਬਾਹਰ, ਬਾਹਰ। 6 ਵੱਜ ਚੁੱਕੇ ਨੇ, ਠੀਕ ਆ ਜੀ। ਤੇ ਪੋਰਟ ਦੇ ਵਿੱਚ ਸਾਡਾ ਸਾਰਾ ਦਿਨ ਤੇ ਸਾਰੀ ਰਾਤ ਆ ਜਿਹੜੀ ਉਹ ਲੰਘ ਚੁੱਕੀ ਆ। ਹੁਣ ਅਸੀਂ 7:30 ਵਜੇ ਦੇ ਨਾਲ ਤਕਰੀਬਨ ਪਹੁੰਚ ਕੇ ਟਰਾਂਸਪੋਰਟ 'ਤੇ ਸੌਵਾਂਗੇ, ਕਿਉਂਕਿ ਹਲੇ ਇੱਕ ਬਾਹਰਲਾ ਕੰਡਾ ਰਹਿੰਦਾ। ਫਿਰ ਉਸ ਤੋਂ ਬਾਅਦ 8 ਕੁ ਵਜੇ ਫੋਨ ਆਉਣੇ ਸਟਾਰਟ ਹੋ ਜਾਂਦੇ ਨੇ। ਫਿਰ ਕਹਿੰਦੇ ਆ ਭਾਈ ਇਹਨਾਂ ਦੀ ਹਵਾ ਖਰਾਬ ਆ ਜੀ, ਇਹ ਫੋਨ ਨਹੀਂ ਚੱਕਦੇ ਜੀ, ਜੋ ਆ ਵਾਹ ਹੈ, ਫਲਾਣਾ ਧਮਕਾਣਾ ਧਮਕਾਣਾ, ਹਨਾ। ਸੋ ਗੁੱਡ ਨਾਈਟ। ਇਹ ਆ ਭਾਈ ਡਰਾਈਵਰਾਂ ਦੀ ਰੀਅਲ ਲਾਈਫ, ਅਸਲੀ ਜ਼ਿੰਦਗੀ, ਠੀਕ ਹੈ, ਨਾ ਕਿ ਉਹ ਜੋ ਗੀਤਾਂ ਦੇ ਵਿੱਚ ਦਿਖਾਈ ਤੇ ਦਰਸਾਈ ਜਾਂਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰਾ ਮਾਲਕਾ। ਠੀਕ ਆ ਜੀ, ਸੋ ਤੁਹਾਡਾ ਸੌਣ ਦਾ, ਸੌਰੀ, ਉੱਠਣ ਦਾ ਟਾਈਮ ਤੇ ਸਾਡਾ ਸੌਣ ਦਾ ਟਾਈਮ, ਪਰ ਲਿਬੜੇ ਬਹੁਤ ਆ, ਕੋਸ਼ਿਸ਼ ਕਰਾਂਗੇ ਵੀ ਨਹਾ ਕੇ ਸੌਂਈਏ। ਲਓ ਜੀ, ਆਹ ਉਹ ਕੰਡਾ ਹੈ ਜਿਹੜਾ ਅਸੀਂ ਬਾਹਰੋਂ ਕਰਵਾਇਆ ਸੀ ਤੇ ਹੁਣ ਭਰੀ ਗੱਡੀ ਦਾ ਕਰਵਾਉਣ। ਇਹ ਆ ਜੀ ਡਰਾਈਵਰ ਭਰਾਵਾਂ ਦੀ ਅਸਲੀ ਜ਼ਿੰਦਗੀ, ਜੋ ਕਿ ਗੀਤਾਂ ਦੇ ਵਿੱਚ ਦਿਖਾਇਆ ਜਾਂ ਦਰਸਾਇਆ ਜਾਂਦਾ, ਉਸ ਤੋਂ ਬਿਲਕੁਲ ਡਿਫਰੈਂਟ, ਬਿਲਕੁਲ ਅਲੱਗ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਤੇ ਪੇਜ ਨੂੰ ਜ਼ਰੂਰ ਫੋਲੋ ਕਰਿਓ ਜੀ, ਕਿਉਂਕਿ ਡਰਾਈਵਰ ਭਰਾਵਾਂ ਦੀ ਰੀਅਲ ਲਾਈਫ ਹੈ। ਹੁਣ ਆਪਾਂ ਪਾਰਕਿੰਗ ਦੇ ਵਿੱਚ ਡਰਾਈਵਰ ਭਰਾਵਾਂ ਦੀ ਜ਼ਿੰਦਗੀ ਤੇ ਇੱਕ ਰਿਐਲਿਟੀ ਤੇ ਉਹਨਾਂ ਤੇ ਇੱਕ ਸ਼ੇਅਰ ਬੋਲ ਕੇ ਫਿਰ ਉਸ ਤੋਂ ਬਾਅਦ ਆ ਜਿਹੜਾ ਗੱਡੀ ਵਗੈਰਾ ਧੋ ਕੇ ਆਪਾਂ ਬਾਈ ਜੀ ਕਰਨਾ ਆਰਾਮ। ਸੋ ਸਾਨੂੰ ਦਿਓ ਜੀ ਇਜਾਜ਼ਤ, ਧੰਨਵਾਦ ਵੀਡੀਓ ਦੇਖਣ ਲਈ। ਨਾ ਖਾਣਾ ਨਾ ਪੀਣਾ ਟਾਈਮ ਨਾਲ, ਨਾ ਨੀਂਦ ਚੈਨ ਦੀ ਸੁੱਤੇ, ਹਰ ਵੇਲੇ ਅੱਖ ਬਾਜ ਵਾਂਗਰਾਂ ਰਵੇ ਸੜਕ ਦੇ ਉੱਤੇ। ਕਹਿੰਦਾ ਛੇਤੀ ਛੇਤੀ ਵਾਟ ਮੁਕਾਈਏ, ਤਾਂਘ ਜਿਹੀ ਲੱਗੀ ਰਹਿੰਦੀ, ਆ ਯਾਰ ਡਰਾਈਵਰ ਨੂੰ ਦੁਨੀਆ ਮਾੜਾ ਕਹਿੰਦੀ। ਕਹਿੰਦਾ ਯਾਰ ਡਰਾਈਵਰ ਨੂੰ ਬਾਈ ਆ ਦੁਨੀਆ ਮਾੜਾ ਕਹਿੰਦੀ।